ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਠੀਕ ਹੋ, ਵਧੀਆ ਹੋ ਤੇ ਮੌਸਮ ਦੇ ਚੇਂਜ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖੋ ਤੇ ਆਪਣੇ ਬੱਚਿਆਂ ਦਾ ਵੀ ਖਿਆਲ ਰੱਖੋ। ਹੁਣ ਤਾਂ ਵੈਸੇ ਵੀ ਬੱਚਿਆਂ ਨੂੰ ਹੋਲੀਡੇ ਸੀਜ਼ਨ ਚੱਲ ਰਿਹਾ ਹੈਗਾ ਤੇ ਬੱਚਿਆਂ ਨੂੰ ਪੂਰੇ ਤਰੀਕੇ ਨਾਲ ਜਿਹੜੀ ਉਹਨਾਂ ਦੀ ਇਮਿਊਨਿਟੀ ਸਟਰੋਂਗ ਕਰਨ ਤੇ ਜਿਹੜਾ ਧਿਆਨ ਦਿਓ, ਖੁਦ ਦੀ ਇਮਿਊਨਿਟੀ ਸਟਰੋਂਗ ਕਰੋ, ਆਪਣੇ ਬਜ਼ੁਰਗਾਂ ਦੀ ਵੀ, ਆਪਣੀ ਪੂਰੀ ਫੈਮਿਲੀ ਦੀ। ਤੇ ਅੱਜ ਮੈਂ ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰਨ ਵਾਲੀ ਹਾਂ, ਵੈਸੇ ਤਾਂ ਉਹ ਕਿਸੇ ਡਰਾਮੇ ਦੀ ਹੈ ਉਹਦੇ ਵਿੱਚ, ਲੇਕਿਨ ਤੁਸੀਂ ਦੇਖੋ ਕਿ ਫੂਡ ਨੂੰ ਕਿਵੇਂ, ਹੈਲਦੀ ਲਾਈਫ ਸਟਾਈਲ ਨੂੰ ਕਿਵੇਂ ਪ੍ਰਮੋਟ ਕੀਤਾ ਗਿਆ। ਇੱਕ ਛੋਟੀ ਜਿਹੀ ਕਲਿੱਪ ਹੈ, ਉਹਨੂੰ ਦੇਖਣ ਤੋਂ ਬਾਅਦ
ये लीजिए, अब ठीक है। आ, मुझे लगता है आपसे जल्दबाजी में एक चीज भूल गए आप, ब्रेड लेके आना। हमने ब्रेड खाना काफी दिनों से छोड़ दिए। हम खुद को तीन सफेद चीजों से दूर रखना चाहते हैं, एक फ्लोर, दूसरा शुगर और तीसरा सॉल्ट। सॉल्ट। हम खुद को इन चीजों से अपने हेल्थ के लिए दूर रखना चाहिए और कुछ नहीं, बस ऐसा। पर हम ड्राई फ्रूट्स खाते हैं, ये देखिए ना।
क्या आप कुछ लेंगे?
डिनर से पहले नहीं।
Welcome back. ਤੇ I hope ਤੁਸੀਂ ਉਹ ਵੀਡੀਓ ਨੂੰ, ਉਸ ਵੀਡੀਓ ਡਰਾਮਾ ਦੇ ਜਿਹੜੇ ਛੋਟੇ ਜਿਹੇ ਇੱਕ ਸੀਨ ਨੂੰ ਦੇਖਿਆ ਹੋਵੇਗਾ ਤੇ ਉਹਦੇ ਵਿੱਚ ਦੇਖਿਆ ਹੋਵੇਗਾ ਕਿ ਕਿੱਦਾਂ ਇੱਕ ਆਦਮੀ ਜਿਹੜਾ ਇੱਕ ਆਲਰੇਡੀ ਬਹੁਤ ਜ਼ਿਆਦਾ ਬੈਡ ਲਾਈਫ ਸਟਾਈਲ ਚੋਂ ਨਿਕਲਿਆ। ਔਰ ਉਸ ਡਰਾਮੇ ਦੇ ਵਿੱਚ ਮੈਂ ਇੱਕ ਚੀਜ਼ ਦੇਖੀ ਸੀਗੀ ਕਿ ਉਹ ਜਿਹੜਾ ਬੰਦਾ ਜਿਹੜਾ ਇਹ ਕਹਿ ਰਿਹਾ ਸੀਗਾ ਕਿ ਤੁਸੀਂ ਬ੍ਰੈਡ ਨਹੀਂ ਲੈ ਕੇ ਆਏ ਜਾਂ ਬ੍ਰੈਡ ਮਿਸਿੰਗ ਹੈਗੀ ਹੈ, ਉਸ ਬੰਦੇ ਦਾ ਉਹਦੇ ਵਿੱਚ ਇਨਸੂਲਿਨ ਲੈਵਲ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ ਸੀ ਡਿਊ ਟੂ ਬੈਡ ਲਾਈਫ ਸਟਾਈਲ, ਕਿਉਂਕਿ ਉਹ ਬਹੁਤ ਜ਼ਿਆਦਾ ਬਾਹਰਲੀਆਂ ਚੀਜ਼ਾਂ ਖਾਂਦਾ ਸੀ। ਬਾਹਰਲੀਆਂ ਚੀਜ਼ਾਂ ਮੀਨਸ ਵਾਈਟ, ਤਿੰਨ ਚੀਜ਼ਾਂ ਉਹਨਾਂ ਨੇ ਉਹਦੇ ਵਿੱਚ ਵੀ ਕਿਹਾ ਨਾ, ਵਾਈਟ ਫਲੋਰ, ਵਾਈਟ ਰਾਈਸ ਹੋ ਗਏ, ਉਹ ਵਾਈਟ ਚੀਨੀ ਹੋ ਗਈ, ਵਾਈਟ ਨਮਕ ਹੋ ਗਿਆ, ਇਹ ਚੀਜ਼ਾਂ ਨਾ ਖਾਓ। ਉਹਦੇ ਵਿੱਚ ਵੀ ਉਹਨਾਂ ਨੇ ਇਹੀ ਦੱਸਿਆ ਔਰ ਅਸੀਂ ਵੀ ਇਹੀ ਦੱਸ ਰਹੇ ਹਾਂ, ਨੈਚੁਰੋਪੈਥੀ ਵੀ ਇਹੀ ਕਹਿੰਦੀ ਹੈ। ਕੁਦਰਤ, ਤੁਸੀਂ ਜਿਹੜੀ ਮਰਜ਼ੀ ਕੰਟਰੀ ਸਟੇਟ ਦੇ ਵਿੱਚ ਚਲੇ ਜਾਓ, ਕੁਦਰਤ ਦਾ ਬੇਸ ਇੱਕੋ ਹੀ ਹੈ ਕਿ ਵਾਈਟ ਚਿੱਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਆ, ਚੌਲ, ਕਣਕ, ਚੀਨੀ, ਚਾਵਲ, ਆਪਣੇ ਨਮਕ, ਇਹ ਚੀਜ਼ਾਂ ਨਾ ਖਾਓ, ਨਾ ਖਾਓ, ਨਾ ਖਾਓ ਤੇ ਨਾ ਖਾਓ, ਠੀਕ ਹੈ। ਇਹਦੇ ਨਾਲ ਜਿਹੜਾ ਤੁਹਾਡਾ ਲਾਈਫ ਸਟਾਈਲ ਹੈ ਉਹ ਤੁਹਾਨੂੰ ਖੁਦ ਹੀ ਪਤਾ ਲੱਗ ਜਾਏਗਾ ਕਿ ਕਿੱਦਾਂ ਦਿਨੋਂ ਦਿਨ ਜਿਹੜਾ ਬੈਟਰ ਬਣਦਾ ਜਾਣਾ। ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਜ਼ਰੂਰ ਜ਼ਰੂਰ ਪਰਹੇਜ਼ ਕਰੋ। ਇਹਨਾਂ ਦੀ ਜਗ੍ਹਾ ਤੇ ਤੁਸੀਂ ਟੋਪ ਫਾਈਵ ਮਿਲਟਸ ਖਾਓ, ਨਿਊਟਰਲ ਮਿਲਟਸ ਖਾ ਲਓ, ਰਾਗੀ ਖਾ ਲਓ, ਬਾਜਰਾ ਖਾ ਲਓ, ਠੀਕ ਹੈ, ਜੌਂ ਖਾ ਲਓ, ਜਾਂ ਫਿਰ ਜਿਹੜੇ ਟੋਪ ਫਾਈਵ ਮਿਲਟਸ ਹੈ ਉਹ ਖਾ ਲਓ। ਔਰ ਅਗਰ ਰੈਗੂਲਰ ਇੱਕਦਮ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਛੱਡ ਸਕਦੇ ਤਾਂ ਮੈਂ ਤੁਹਾਨੂੰ ਹੋਰ ਇੱਕ ਚੀਜ਼ ਇਹਦੇ ਵਿੱਚ ਦੱਸ ਦਿੰਦੀ ਹੈਗੀ ਆ ਕਿ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ। ਜਿਹੜੇ ਆਪਣੇ ਜੋ ਵੀ ਮਿਲਟਸ ਜਾਂ ਨਿਊਟਰਨ ਮਿਲਟਸ ਤੁਸੀਂ ਖਾਣੇ ਹੈ, ਉਹ ਅੱਧਾ ਫਿਫਟੀ ਫਿਫਟੀ ਦੀ ਰੇਸ਼ੋ ਸ਼ੁਰੂ ਕਰ ਦਿਓ, ਅੱਧਾ ਕਣਕ ਦਾ, ਅੱਧਾ ਮੱਕੀ ਦਾ, ਜਾਂ ਅੱਧਾ ਕਣਕ ਦਾ, ਅੱਧਾ ਕੁਟਕੀ ਦਾ, ਅੱਧਾ ਕਣਕ ਦਾ, ਅੱਧਾ ਜਿਹੜਾ ਹੈਗਾ ਆਪਣਾ ਦੂਸਰਾ ਜੋ ਵੀ ਇਹਦੇ ਟੋਪ ਫਾਈਵ ਮਿਲਟਸ ਹੈਗੇ, ਕੋਦਰਾ, ਕੁਟਕੀ, ਹਰੀ ਕੰਗਣੀ, ਕੰਗਣੀ, ਠੀਕ ਹੈ। ਇਹਦੇ ਨਾਲ ਤੁਹਾਨੂੰ ਕੀ ਹੈਗੇ ਆ ਕਿ ਤੁਸੀਂ ਪੂਰੀ ਤਰ੍ਹਾਂ ਬੈਡ ਲਾਈਫ ਸਟਾਈਲ 'ਚ ਵੀ ਨਹੀਂ ਜਾਂਦੇ ਔਰ ਤੁਹਾਡਾ ਗੁੱਡ ਲਾਈਫ ਸਟਾਈਲ ਵੀ ਆ ਜਾਂਦਾ। ਹੌਲੀ ਹੌਲੀ ਤੁਹਾਡੀ ਬਾਡੀ 'ਤੇ ਜਿਹੜੇ ਕੁਛ ਰਿਐਕਸ਼ਨ ਰਿਐਕਸ਼ਨਸ ਆ, ਉਹ ਠੀਕ ਹੋ ਜਾਂਦੇ ਆ। ਔਰ ਮੈਂ ਤੁਹਾਨੂੰ ਹੋਰ ਦੱਸਦੀ ਜਾਵਾਂ, ਜਿਨ੍ਹਾਂ ਨੂੰ ਮੈਗਨੀਸ਼ੀਅਮ ਡੈਫੀਸ਼ੀਐਂਸੀਜ਼ ਹੈ, ਯਾਨੀ ਕਿ ਜਿਨ੍ਹਾਂ ਨੂੰ ਗੋਡੇ ਦਰਦ, ਗਠੀਆ, ਪਿੱਠ ਦਰਦ, ਗਰਦਨ ਦਰਦ, ਸਰਵਾਈਕਲ, ਕੋਈ ਇੱਥੇ ਹੰਪ ਜਿਹਾ ਬਣ ਜਾਂਦਾ ਸਰਵਾਈਕਲ ਕਰਕੇ, ਤਾਂ ਉਹਨਾਂ ਲਈ ਮੇਰੇ ਕੋਲ ਇੱਕ ਬੜੀ ਵਧੀਆ ਚੀਜ਼ ਆਈ ਹੈਗੀ ਹੈ। ਤੇ ਸੰਪਰਕ ਕਰੋ six two eight three zero nine eight double three two, ਜਾਂ ਤੁਸੀਂ ਮੇਲ ਕਰ ਸਕਦੇ ਹੋ ਦਾ herbal earth zero nine at the rate Gmail dot com. Insta 'ਤੇ ਫੋਲੋ ਕਰ ਸਕਦੇ ਹੋ, ਫੇਸਬੁੱਕ 'ਤੇ ਫੋਲੋ ਕਰ ਸਕਦੇ ਹੋ, YouTube 'ਤੇ ਫੋਲੋ ਕਰ ਸਕਦੇ ਹੋ। ਤੇ ਮੈਂ ਤੁਹਾਨੂੰ ਇੱਕ ਬੜੀ ਹੀ, ਔਰ ਇਹਦੇ ਤੁਹਾਨੂੰ ਮੈਂ ਪ੍ਰਾਈਸ ਦੱਸਾਂ ਨਾ, ਤੇ ਤੁਸੀਂ ਕਹਿਣਾ ਕਿ ਇੰਨੇ ਲੋ ਬਜਟ 'ਤੇ ਸਾਨੂੰ ਕਦੀ ਵੀ ਇੰਨੀ ਬੈਟਰ ਚੀਜ਼ ਨਹੀਂ ਮਿਲ ਸਕਦੀ। ਬਹੁਤ ਜ਼ਿਆਦਾ ਸਸਤੀ ਹੈ, ਬਹੁਤ ਜ਼ਿਆਦਾ ਸਸਤੀ ਹੈ। ਜਸਟ ਕੰਟੈਕਟ। ਔਰ ਜਿਨ੍ਹਾਂ ਦੇ ਗੋਡੇ, ਮੋਢੇ, ਪਿੱਠ, ਲੱਤਾਂ, ਨਾੜਾਂ ਚੜ੍ਹਦੀਆਂ, ਨਾੜਾਂ ਦੀ ਕਮਜ਼ੋਰੀ ਹੈ, ਕੜੇਲਾਂ ਪੈਂਦੀਆਂ ਹੈਗੀਆਂ ਔਰ ਬਹੁਤ ਜ਼ਿਆਦਾ ਪ੍ਰੋਬਲਮ ਹੈ, ਤਾਂ ਉਹਨਾਂ ਲਈ ਮੇਰੇ ਕੋਲ ਇੱਕ ਬਹੁਤ ਜ਼ਬਰਦਸਤ ਚੀਜ਼ ਆਈ ਹੈਗੀ ਹੈ। ਸੋ ਪਲੀਜ਼ ਕਾਲ ਔਰ WhatsApp, ਔਰ ਮੈਂ ਤੁਹਾਨੂੰ ਉਹਨਾਂ ਦੇ ਵਿੱਚ ਦੱਸੂੰਗੀ ਕਿ ਇਹਦੇ ਵਿੱਚ ਆਪਾਂ ਹੋਰ ਕਿਹੜੀਆਂ ਚੀਜ਼ਾਂ ਨੂੰ ਚੇਂਜ ਕਰਨਾ। ਸੋ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ ਨੀਅਰ ਐਂਡ ਡੀਅਰ ਵਨਸ ਤੱਕ, ਬੱਚਿਆਂ ਤੱਕ, ਤਾਂ ਕਿ ਆਪਾਂ ਇੱਕ ਵਧੀਆ ਲਾਈਫ ਸਟਾਈਲ ਜੀਣ ਦੀ ਜਿਹੜੀ ਜ਼ਿੰਮੇਵਾਰੀ ਚੱਕੀ ਹੈ, ਉਹਦੇ ਵਿੱਚ ਅਸੀਂ ਸਾਰੇ ਸਕਸ਼ਮ ਹੋ ਸਕੀਏ, ਤਾਂ ਇੱਕ ਦੂਜੇ ਨੂੰ ਸਪੋਰਟ ਕਰਕੇ ਪੂਰਾ ਵਰਲਡ ਵਾਈਡ ਐਕਸਪਲੋਰ ਕਰ ਸਕੀਏ। So thank you very much. ਮਿਲਦੇ ਹਾਂ ਵਧੀਆ ਜਿਹੇ ਟੌਪਿਕ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।